ਲਓ ਜੀ, ਇੱਧਰ ਪਹੁੰਚੇ ਜੀ ਕਰਤਾਰ tractor ਵਾਲਿਆਂ ਦੇ। ਆਪਣੇ ਉਰੇ ਕਰਤਾਰ tractor ਦੇ ਖੜੇ ਨੇ ਟਰੈਕਟਰ 4x4 ਦੇ ਵਿੱਚ ਤੇ 4x2 ਦੇ ਵਿੱਚ। ਇਹ ਹੈਗਾ 60 ਹਾਰਸ ਪਾਵਰ ਕਰਤਾਰ ਦਾ ਟਰੈਕਟਰ ਹੈ ਜੀ ਇਹ। ਠੀਕ ਹੈ ਆਪਾਂ ਨੂੰ। ਤੇ ਵੀਰੇ, ਆਪਦਾ ਨਾਂ ਦੱਸ ਦਿਓ ਪਹਿਲਾਂ ਆਪਦਾ।
ਮੇਰਾ ਨਾਮ ਨਿਰਭੈ ਸਿੰਘ ਹੈ ਜੀ। ਅਸੀਂ ਕਰਤਾਰ tractor company ਵੱਲੋਂ ਐਗਜ਼ੀਬਿਸ਼ਨ ਤੇ ਸਟਾਲ ਲਾਈ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੇ ਚੈਨਲ ਦਾ ਸਾਡੇ ਸਟਾਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਤੇ ਆਹ ਕਿਹੜਾ ਟਰੈਕਟਰ ਆ ਵੀਰੇ ਕਰਤਾਰ ਦਾ ਆਪਣਾ ਇਹ?
ਕਰਤਾਰ ਦਾ 5936 4 ਵੀਲ ਡਰਾਈਵ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ।
4160 ਸੀਸੀ ਇੰਜਨ ਇਹਦਾ।
ਠੀਕ ਹੈ ਜੀ। ਇਹ ਕਿੰਨੇ ਹਾਰਸ ਪਾਵਰ ਆ ਜਾਂਦਾ ਜੀ?
4160 ਸੀਸੀ ਆ, 60 HP ਦੇ ਵਿੱਚ ਆਉਂਦਾ ਜੀ ਇਹ।
60 HP ਦੇ ਵਿੱਚ।
ਹਾਂਜੀ।
ਤੇ ਇਹਦੇ ਵਿੱਚ ਕਰਤਾਰ ਜਿਹੜਾ ਇੰਜਨ ਆ, ਉਹ ਕਿਹੜਾ ਯੂਜ਼ ਕਰਦੀ ਹੈ ਜੀ ਇਹਦੇ ਵਿੱਚ?
ਇੰਜਨ ਕਿਰਲੋਸਕਰ ਦਾ ਜੀ।
ਠੀਕ ਹੈ ਜੀ।
ਬੈਕ ਐਂਡ ਔਰ ਮੂਹਰਲਾ ਹਿੱਸਾ ਜਿਹੜਾ ਇਹਦਾ ਹੈਗਾ ਫਰੰਟ ਐਕਸਲ, ਇਹ ਕਰਾਰੋ ਦਾ ਯੂਜ਼ ਕਰਦੇ ਹਾਂ ਅਸੀਂ।
ਹਾਂਜੀ। ਠੀਕ ਹੈ ਜੀ, ਕਰਾਰੋ ਦਾ ਯੂਜ਼ ਕਰਦੀ ਹੈ, ਠੀਕ ਹੈ।
ਹਾਂਜੀ, ਜਿੱਦਾਂ ਰੇਡੀਏਟਰ ਹੈਗਾ ਕਾਪਰ ਦਾ ਜੀ, ਸਾਈਡ ਦੀ ਬੈਟਰੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਤਲਬ ਜਿੱਦਾਂ ਆਮ ਟਰੈਕਟਰਾਂ ਦੀ ਸਰਵਿਸ ਹੈਗੀ ਆ 250 ਘੰਟੇ ਦੀ ਹੁੰਦੀ ਹੈ, ਇਹਦੀ 500 ਤੇ ਹੋਵੇਗੀ।
ਠੀਕ ਹੈ ਜੀ।
ਬਿਲਕੁਲ ਮਤਲਬ ਨਾ ਕੋਈ EGR ਆ, ਨਾ ਕੋਈ ਸੈਂਸਰ ਇਹਦੇ ਵਿੱਚ, ਨਾ ਕੋਈ ਟਰਬੋ ਆ। ਇਸ ਕਰਕੇ ਹਾਂਜੀ, ਇੰਜਨ ਡ੍ਰੌਪ, ਚੱਕਰ ਡ੍ਰੌਪ ਨਹੀਂ ਕਰਦਾ ਇਹ, RPM drop ਨਹੀਂ ਕਰਦਾ।
ਟਰਬੋ ਵੀ ਹੈ ਨਹੀਂ ਗੀ, ਟਰਬੋ ਹੈ ਨਹੀਂ ਗੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਜਿਹੜੀ ਐਕਸੈਸਰੀ ਵਗੈਰਾ ਹੈਗੀ ਆ, ਸਾਰੀ ਕੰਪਨੀ ਵੱਲੋਂ ਲੱਗ ਕੇ ਆਉਂਦੀ ਆ।
ਠੀਕ ਹੈ ਜੀ। ਜਿਵੇਂ ਆਹ ਵੇਟ ਆ ਗਈ ਆਪਣੇ।
ਸੋ ਵੇਟ, ਅਗਲੇ ਵੇਟ ਆ ਗਏ, ਪਿਛਲੇ ਵੇਟ ਆ ਗਏ, ਕਨੋਪੀ ਵਗੈਰਾ ਹੋ ਗਈ, ਇਹ ਸਾਰੀ ਕੰਪਨੀ ਤੋਂ ਲੱਗ ਕੇ ਆਉਂਦੀ ਆ।
ਠੀਕ ਹੈ ਜੀ।
ਇਸ ਕਰਕੇ ਮੰਨ ਲਓ ਸੁਪਰ ਸੀਡਰ ਵਾਸਤੇ ਤੁਹਾਨੂੰ ਕਦੇ ਵੀ ਕੋਈ ਹੋਰ ਐਕਸਟਰਾ ਵੇਟ ਲਾਉਣ ਦੀ ਜਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ। ਤੇ ਇਹਦੇ ਜੇ ਆਪਾਂ ਵੇਟ ਕਿੰਨਾ ਹੋ ਜਾਂਦਾ ਹੋਣਾ ਵੀਰੇ ਇਹਦਾ ਵੇਟ?
27 ਕੁਆਂਟਲ 90 ਕਿਲੋ ਵੇਟ ਆਈ ਇਹਦਾ,
27 ਕੁਇੰਟਲ 90 ਕਿਲੋ। ਠੀਕ ਹੈ ਜੀ।
22 ਕੁਆਂਟਲ ਇਹਦੀ ਲਿਫਟ ਕਪੈਸਿਟੀ ਹੈ ਜੀ।
ਠੀਕ ਹੈ ਜੀ। ਤਾਂ ਆਪਾਂ ਬੈਕ ਸਾਈਡ ਲੈਫਟ ਤੇ ਚਲੇ ਜਾਂਦੇ ਹਾਂ ਇੱਧਰ।
ਹਾਂ ਦੇਖੋ ਜੀ,
ਤੇ ਇੱਧਰ ਆਹ ਲੈਫਟ ਆ ਗਈ ਜੀ ਇਹਨਾਂ ਦੀ।
11.5 ਲੱਖ, 9,85,000 ਰੁਪਏ ਜੀ। ਜਿੱਦਾਂ ਹੁੱਕ ਵਗੈਰਾ ਪੂਰਾ ਐਕਸਟਰਾ ਹੈਵੀ ਡਿਊਟੀ ਆ,
ਹਾਂਜੀ। ਡਬਲ ਬਾਲ ਆ ਗਈ, ਡਬਲ ਡਿਸਟ੍ਰੀਬਿਊਟਰ।
ਜਿਹੜਾ ਹੈਗਾ ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਆ ਗਿਆ, ਡਬਲ PTO ਆ ਗਿਆ, ਲਿੰਕਾਂ ਵਗੈਰਾ ਐਕਸਟਰਾ ਹੈ।
ਠੀਕ ਹੈ ਜੀ। ਤੇ ਇਹਦਾ PTO ਦੇ ਚੱਕਰ ਕਿਵੇਂ ਜੀ? ਇਹਦੇ ਕਿੰਨੇ ਚੱਕਰ ਆ, ਕਿੰਨੇ?
ਇਹਦੇ 540 ਚੱਕਰ ਆ PTO ਦੇ, ਗਰਾਊਂਡ PTO ਵੀ ਆ, ਗਰਾਊਂਡ PTO ਦੇ ਨਾਲ ਇਹ ਗੇਅਰਾਂ 'ਚ ਵੀ ਕੰਮ ਕਰੂਗਾ ਔਰ 540 ਇਕਨੋਮੀ ਵੀ ਆ, ਚੱਕਰ ਵੱਧ ਘੱਟ, ਡਬਲ PTO ਆ, ਡਬਲ ਚੱਕਰ ਆ ਜੀ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੇ ਉੱਪਰ ਇਹਦੇ ਟਾਇਰ ਕਿੰਨੇ? 16 16 9 16 ਨੂੰ 28 ਦੇ ਟਾਇਰ ਨੇ।
16 9 28 ਦੇ ਟਾਇਰ ਆ ਜੀ, ਅਗਲੇ ਟਾਇਰ ਜਿਹੜੇ 9 5 24 ਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਆਪਾਂ ਪਲੇਟਫਾਰਮ ਦੀ ਵੀ ਗੱਲ ਕੀਤੀ ਆ, ਪਲੇਟਫਾਰਮ ਵੀ ਬਹੁਤ ਸੋਹਣਾ ਬਣਾਇਆ ਹੋਇਆ ਵਾ, ਕੰਪਨੀ ਮੇਡ ਆ, ਬਹੁਤ ਸੋਹਣਾ ਬਣਿਆ ਹੋਇਆ ਵਾ। ਤੇ ਹੋਰ ਇਹਦਾ ਵੀਰੇ ਪ੍ਰਾਈਸ ਕੀ ਆ ਇਹਦਾ ਵੀਰੇ?
11.5 ਲੱਖ ਰੁਪਇਆ ਕੀਮਤ ਆ ਜੀ ਇਹਦੀ 4 ਵੀਲ ਦੀ।
11.5 ਲੱਖ ਰੁਪਇਆ ਫੋਰ ਵੀਲ ਦੇ। ਜੇ 4x2 ਦੇ ਵਿੱਚ ਦੇਖਿਆ ਜਾਵੇ?
ਇੱਧਰ ਖੜਾ ਆਪਣਾ 9,85,000 ਰੁਪਏ ਦਾ ਜੀ।
9,85,000। ਇਹ ਕਲਰ ਸਾਰਿਆਂ ਦੇ ਵਿੱਚ ਹੀ ਆ ਜਾਂਦਾ। ਇਹ ਕਿਹੜੇ ਕਿਹੜਾ ਕਲਰ ਹੈ ਜੀ ਇਹਦਾ ਵਿੱਚ?
ਹਾਂਜੀ, ਕਲਰ ਦੋਨੇ ਕਲਰ ਹੀ ਮਿਲ ਜਾਂਦੇ, ਬਲੂ ਵੀ ਤੇ ਰੈੱਡ ਵੀ।
ਇੱਕ ਬਲੂ ਤੇ ਰੈੱਡ।
ਹਾਂਜੀ,
ਠੀਕ ਹੈ ਜੀ। ਤੇ ਉੱਤੇ ਤੁਹਾਨੂੰ ਦਿਖਾ ਦਿੰਦੇ ਆ ਇਹਦਾ ਉੱਪਰ ਮੀਟਰ ਕਿਵੇਂ ਹੈ। ਇਹਦੇ ਉੱਤੇ ਸਪੇਸ ਬਹੁਤ ਵਧੀਆ ਦਿੱਤੀ ਹੋਈ ਆ ਉੱਤੇ ਇਹਦੇ, ਜਿਵੇਂ ਮਰਜ਼ੀ ਸਪੇਸ ਦੇਖੋ ਕਿੰਨੀ ਸੋਹਣੀ ਆ। ਤੇ ਕਲੱਚ ਵੀ ਬਹੁਤ ਜ਼ਿਆਦਾ ਵਧੀਆ ਵਾ ਕਲੱਚ ਇਹਦਾ। ਤੇ ਇੱਧਰ ਗੇਅਰ ਆ ਗਈ ਇੱਧਰ, ਤੇ ਇੱਧਰ ਇਹਦਾ ਹਾਈ ਲੋ ਆ ਗਿਆ, ਇੱਧਰ ਲੈਫਟ ਆ ਗਈ। ਤੇ ਇੱਧਰ ਜਿਹੜਾ ਆਪਾਂ ਕਹਿ ਦਿੰਦੇ ਆ ਆਪਣਾ ਗੇਅਰ ਅੱਗੇ ਪਿੱਛੇ ਕਰਨ ਵਾਲਾ, ਇਹ ਅਲੱਗ ਤੋਂ ਹੀ ਦਿੱਤਾ ਹੋਇਆ ਵਾ। ਇਹਨੂੰ ਵੀਰੇ ਕਿਹੜਾ ਗੇਅਰ ਕਹਿੰਦੇ ਇਹਨੂੰ ਯਾਰ?
Shuttle lever.
Shuttle gear ਜਿਹਨੂੰ ਕਹਿ ਦਿੰਦੇ ਆਪਾਂ, ਕਈਆਂ ਦੇ ਉਰੇ ਹੁੰਦਾ ਵਾ ਹਨਾ ਜੀ।
ਜਿਹੜਾ ਰੀਜਨਲ ਕਰਾਰੋ ਆ ਉਹਦਾ ਸਾਈਡ ਤੇ ਹੋਊਗਾ। 12+12 ਸਪੀਡਾਂ, 12 ਫਾਰਵਰਡ 12 ਰਿਵਰਸ, ਸ਼ਟਲ ਲੀਵਰ ਦੇ ਨਾਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ। ਤੇ ਇੱਧਰ ਆ 4 ਵੀਲ ਤੇ 4x2 ਵਾਲਾ ਆ ਗਿਆ ਗੇਅਰ, ਇੱਧਰ ਹੈਂਡ ਬ੍ਰੇਕ। ਤੇ ਪਰ ਜੇ ਦੇਖਿਆ ਜਾਵੇ ਸਪੇਸ ਬਹੁਤ ਸੋਹਣੀ ਦਿੱਤੀ ਹੋਈ ਆ ਟਰੈਕਟਰ ਦੀ, ਬਹੁਤ ਸੋਹਣਾ ਟਰੈਕਟਰ ਬਣਿਆ, ਬਹੁਤ ਖੁੱਲੀ ਜਗ੍ਹਾ ਵਾ ਉੱਤੇ, ਜਿੰਨਾ ਮਰਜ਼ੀ ਸਮਾਨ, ਚਾਹੇ ਜਿਵੇਂ ਮੰਨ ਲਓ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਚਾਹੇ ਟਰਾਲਾ ਟਰੈਕਟਰ ਵਾਲੀ ਹੁੱਕ ਲਾ ਕੇ ਉਰੇ ਰੱਖ ਲਓ, ਡਰਾਵਰ ਰੱਖ ਲਓ, ਚਾਹੇ ਜਿੰਨਾ ਮਰਜ਼ੀ ਸਮਾਨ ਰੱਖ ਲਓ, ਸਪੇਸ ਬਹੁਤ ਖੁੱਲੀ ਆ ਟਰੈਕਟਰ ਦੀ। ਤੇ ਇੱਧਰ ਆ ਗਿਆ 4x2 ਦੇ ਵਿੱਚ ਸਾਰਾ ਕੁਝ ਸਿਸਟਮ ਵੀਰੇ ਇਹਦੇ ਵਿੱਚ ਉਹੀ ਸੇਮ ਸਾਰਾ ਕੁਝ ਉਹੀ ਆ, ਬਸ ਇਹ 4x4 ਨਹੀਂ ਹੈਗਾ, ਇਹ 4x2 ਆ ਗਿਆ।
ਸੇਮ ਸੇਮ ਸੇਮ।
ਤੇ ਜਿਹੜਾ ਵੀਰੇ ਆਹ ਸਾਈਡ ਤੇ ਖੜਾ ਆਪਣਾ ਟਰੈਕਟਰ ਵਾਲਾ,
ਉਹ ਆਪਣਾ 50 ਹਾਰਸ ਪਾਵਰ 5236 CR plus ਆ ਗਿਆ, ਕਰੀਪਰ ਗੇਅਰ ਦੇ ਵਿੱਚ ਆ ਗਿਆ ਇਹ।
ਇਹ 50 ਹਾਰਸ ਪਾਵਰ ਆ ਗਿਆ। ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਤੇ ਇਹ ਇੱਕ ਊਂ ਵੀ ਗੇਅਰ ਵੀ।
ਇਹ 3 ਸਿਲੰਡਰ ਕਿਰਲੋਸਕਰ ਇੰਜਨ ਦੇ ਨਾਲ।
ਠੀਕ ਹੈ ਜੀ।
ਹਾਂਜੀ, 14 9 28 ਦੇ ਟਾਇਰ ਆ।
ਇਹ 14 ਨਾਲ 28 ਦੇ ਟਾਇਰ ਆ ਗਏ ਇਹਨੂੰ।
ਇਹਦੀਆਂ ਹਰੇਕ ਗੇਅਰ ਦੀਆਂ 4 ਸਪੀਡਾਂ।
ਠੀਕ ਹੈ ਜੀ।
ਹਾਂਜੀ
ਤੇ ਇਹ ਗੇਅਰ ਵੀ ਵਿਚਾਲੇ ਆ ਗਏ ਆਪਣੇ ਜਿਹੜੇ ਹੁੰਦੇ ਨੇ ਨਾਰਮਲ, ਸੈਂਟਰ ਗੇਅਰ ਆ ਗਿਆ ਇਹ।
ਹਾਂਜੀ, ਇਹ ਸੈਂਟਰ ਗੇਅਰ ਚ ਆਉਂਦਾ ਜੀ। ਜੀ,
ਤੇ ਇਹ ਕਿੰਨੇ ਗੇਅਰ ਆ ਗਏ ਵੀਰੇ? ਹਾਈ ਲੋ ਮੀਡੀਅਮ ਹੈ ਕਿ ਹਾਈ?
16 16+4 ਆ ਜੀ।
ਠੀਕ, ਇਹਨੇ ਹਾਈ ਲੋ ਮੀਡੀਅਮ ਚ ਹੈ।
ਇਹ ਕਰੀਪਰ ਗੇਅਰ ਹੁੰਦਾ ਜੀ ਇਹ, ਹਰੇਕ ਗੇਅਰ ਦੀਆਂ 4 ਸਪੀਡਾਂ ਹੁੰਦੀਆਂ। ਸੁਪਰ ਸੀਡਰ ਤੇ ਯੂਜ਼ ਕਰ ਸਕਦੇ, ਜਿਹੜੇ ਮਰਜ਼ੀ ਕੰਮ ਤੇ ਯੂਜ਼ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ। ਤੇ ਬਹੁਤ ਵਧੀਆ ਚੱਲੂਗਾ।
ਹਾਂਜੀ,
ਪਹਿਲਾਂ ਵੀ ਆਪਣੇ ਏਰੀਆ ਦੇ ਵਿੱਚ, ਕਿਹੜੇ ਏਰੀਆ ਦੇ ਵਿੱਚ ਜ਼ਿਆਦਾ ਹੈ ਆਪਣੀ ਡਿਮਾਂਡ?
ਤਕਰੀਬਨ ਆਪਣੇ 9-10 ਡੀਲਰਸ਼ਿਪਾਂ ਬਣ ਚੁੱਕੀਆਂ, ਪੂਰੇ ਪੰਜਾਬ 'ਚ ਹੀ ਚੱਲ ਰਿਹਾ।
ਹਾਂਜੀ, ਪੂਰੇ ਪੰਜਾਬ 'ਚ ਆਪਣੇ ਤੱਕ ਹਰੇਕ।
ਮਹਾਰਾਸ਼ਟਰ, ਗੁਜਰਾਤ, MP ਦੇ ਵਿੱਚ ਕਾਫੀ ਟਰੈਕਟਰ ਸਾਡਾ ਫੇਮਸ ਹੋਇਆ ਇਹ।
ਠੀਕ ਹੈ ਜੀ,
ਰਾਜਸਥਾਨ ਦੇ ਵਿੱਚ ਵੀ ਡੀਲਰਸ਼ਿਪਾਂ ਹੈਗੀਆਂ, ਹਰਿਆਣਾ 'ਚ ਵੀ ਇੱਕ ਦੋ ਡੀਲਰਸ਼ਿਪਾਂ ਹੈਗੀਆਂ।
ਠੀਕ ਹੈ, ਹਾਂਜੀ,
ਹੌਲੀ ਹੌਲੀ ਅਸੀਂ ਡੀਲਰਸ਼ਿਪਾਂ ਹੋਰ ਨਵੀਆਂ ਵੀ ਦੇ ਰਹੇ ਹਾਂ।
ਠੀਕ ਹੈ ਜੀ।
ਹਾਂਜੀ,
ਤੇ ਇਹ ਵੀਰੇ 4x4 ਦੇ ਵਿੱਚ ਵੀ ਆ ਜਾਂਦਾ ਹੁਣ?
ਨਹੀਂ, ਟੂ ਵੀਲ 'ਚ ਹੀ ਆਊਗਾ ਜੀ, 4 ਵੀਲ 'ਚ ਅਵੇਲੇਬਲ ਨਹੀਂ ਹੈਗਾ।
ਇਹ ਹਜੇ ਫਿਲਹਾਲ 4x4 ਨਹੀਂ ਆ ਰਿਹਾ ਹੈਗਾ, ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ ਇਹ ਆਉਣ ਵਾਲੇ ਟਾਈਮ 4x4 ਦੇ ਵਿੱਚ ਮਿਲ ਸਕਦਾ ਵਾ।
ਨਹੀਂ ਹੈਗਾ। ਹਾਂਜੀ ਹਾਂ, ਆਉਣ ਵਾਲੇ ਟਾਈਮ 'ਚ ਸਾਰਾ ਕੁਝ ਹੋਊਗਾ ਜੀ।
ਠੀਕ ਹੈ ਵੀਰੇ।
ਓਕੇ,
ਤੇ ਇਹਦਾ ਵੀ ਕੀ ਪ੍ਰਾਈਸ ਆ ਵੀਰੇ ਇਹਦਾ?
8,15,000 ਰੁਪਏ
8,15,000 ਰੁਪਈਆ। ਠੀਕ ਹੈ ਜੀ। ਤੇ ਆਪਾਂ ਜੇ ਕਿਤੇ ਕਿਸੇ ਨੇ ਲੈਣਾ ਹੋਵੇ ਤਾਂ ਨੇੜੇ ਦੀ ਕੋਈ ਹੋਵੇ, ਲੁਧਿਆਣੇ ਦੇ ਨੇੜੇ ਜਗਰਾਉਂ, ਲੁਧਿਆਣੇ ਦੇ।
ਪੈਂਦੀ ਆ। ਹਾਂ, ਬਾਕੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ ਵੀਰੇ, ਆਪਦਾ ਨੰਬਰ ਕੋਈ ਬੋਲ ਦਿਓ ਜਾਂ ਕੋਈ ਕਾਰਡ ਹੋਵੇ ਕੋਈ ਦੇਖਣ ਵਾਲੇ ਦਰਸ਼ਕ।
ਮੇਰਾ 96 9646303336 ਤੇ ਗੱਲ ਕਰ ਸਕਦੇ ਹੋ।
ਠੀਕ ਹੈ ਜੀ, ਵੀਰੇ ਨਾਲ ਗੱਲ ਕਰਕੇ ਆਪਦੀ ਕੋਈ ਰਾਏ ਲੈਣੀ ਹੋਵੇ ਕਿਸੇ ਨੇ।
ਡੀਲਰਸ਼ਿਪ ਲੈਣੀ ਹੋਵੇ ਤਾਂ ਵੀ, ਜੇ ਟਰੈਕਟਰ ਲੈਣਾ ਹੋਵੇ ਤਾਂ ਵੀ।
ਠੀਕ ਹੈ ਜੀ, ਤੇ ਜੇ ਕਿਸੇ ਨੇ ਡੀਲਰਸ਼ਿਪ ਲੈਣੀ ਹੋਵੇ ਤਾਂ ਵੀ ਇਹ ਤੁਹਾਡੇ ਨਾਲ ਸੰਪਰਕ ਕਰ ਸਕਦਾ ਵਾ।
ਬਿਲਕੁਲ ਜੀ।
ਜੇ ਕਿਸੇ ਨੇ ਰੇਟ ਪੁੱਛਣਾ ਜਾਂ ਟਰੈਕਟਰ ਦੇ ਬਾਰੇ ਵੈਸੇ ਗੱਲ ਕਰਨੀ ਹੈ ਵੀ, ਹੈ ਨਾ।
9646303336 ਤੇ ਆਪਣੇ ਮੇਰੇ ਨਾਲ ਗੱਲ ਕਰ ਸਕਦਾ ਜੀ।
ਠੀਕ ਹੈ ਜੀ, ਓਕੇ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਸਮਾਂ ਦੇਣ ਲਈ।
ਓਕੇ ਜੀ, ਮੋਸਟ welcome ਜੀ।
ਤੇ ਓਕੇ ਵੀਰੇ, ਮਿਲਦੇ ਹਾਂ ਜੀ।
ਓਕੇ।